BodyMindSoul ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਤੁਹਾਡੀਆਂ ਅੱਖਾਂ ਦੇ ਹੇਠਲੇ ਪਾਸੇ ਸੋਜ ਰਹਿੰਦੀ ਹੈ? ਮਤਲਬ ਤੁਸੀਂ ਸਵੇਰੇ ਉੱਠੇ ਤੇ 10-11 ਵਜੇ ਤੱਕ ਤੁਹਾਡੇ ਅੱਖਾਂ ਦੇ ਥੱਲੜੇ ਪਾਸਿਓਂ ਸੋਜ ਨਹੀਂ ਜਾਂਦੀ। ਕੀ ਕਦੀ-ਕਦੀ ਤੁਹਾਨੂੰ ਇੰਝ ਲੱਗਦਾ ਹੈ ਵੀ ਤੁਸੀਂ ਕੁਝ ਲਿਖਣਾ ਸ਼ੁਰੂ ਕੀਤਾ ਤੇ ਤੁਹਾਨੂੰ ਆਪਣਾ ਹੱਥ ਭਾਰਾ ਭਾਰਾ ਜਿਹਾ ਲੱਗਦਾ ਹੈ? ਤੇ ਕਦੀ-ਕਦੀ ਤੁਹਾਨੂੰ ਇੰਝ ਲੱਗਦਾ ਹੈ ਵੀ ਤੁਸੀਂ ਜਰਾਬ ਪਾਉਣ ਲੱਗੇ ਤੇ ਤੁਹਾਡੇ ਪੈਰ ਤੁਹਾਨੂੰ ਬੜੇ ਮੋਟੇ-ਮੋਟੇ ਜਿਹੇ ਲੱਗਦੇ ਹਨ? ਤੇ ਕਦੀ-ਕਦੀ ਤੁਹਾਨੂੰ ਐਵੇਂ ਵੀ ਲੱਗਦਾ ਹੈ ਵੀ ਤੁਸੀਂ ਇੱਕ ਦਿਨ ਉਹੀ ਕੱਪੜਾ ਪਾਉਂਦੇ ਹੋ ਤੇ ਤੁਹਾਨੂੰ ਉਹ ਖੁੱਲ੍ਹਾ ਲੱਗਦਾ ਹੈ ਤੇ ਅਗਲੇ ਦਿਨ ਪਾਉਂਦੇ ਹੋ ਤੇ ਤੁਹਾਨੂੰ ਉਹੀ ਕੱਪੜੇ ਜਿਹੜੇ ਨੇ ਬਹੁਤ ਜ਼ਿਆਦਾ ਟਾਈਟ ਲੱਗਦੇ ਨੇ। ਕਦੀ-ਕਦੀ ਤੁਸੀਂ ਮੂੰਹ ਨੂੰ ਹੱਥ ਲਾਉਂਦੇ ਹੋ ਤੇ ਮੂੰਹ ਬੜਾ ਮੋਟਾ-ਮੋਟਾ ਜਿਹਾ ਲੱਗਦਾ ਹੈ ਤੇ ਕਦੀ 2 ਘੰਟਿਆਂ ਬਾਅਦ ਉਹੀ ਮੂੰਹ ਬੜਾ ਸੋਹਣਾ ਛੋਟਾ ਜਿਹਾ ਹੋ ਜਾਂਦਾ ਹੈ। ਇਹ ਕੀ ਹੋ ਰਿਹਾ ਤੁਹਾਡੇ ਨਾਲ? ਸਮਝ ਨਹੀਂ ਆ ਰਹੀ। ਆਓ ਅਸੀਂ ਇਸ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਇਹਦੇ ਬਾਰੇ ਸਮਝਦੇ ਹਾਂ। ਇਹ ਇੱਕ ਤਰ੍ਹਾਂ ਦੀ ਸੋਜ ਹੈ, ਇਨਫਲੇਮੇਸ਼ਨ ਹੈ। ਇਹ ਇਨਫਲੇਮੇਸ਼ਨ ਜਦੋਂ ਵੀ ਹੁੰਦੀ ਹੈ ਤੇ ਇਹਦਾ ਕਾਰਨ ਹੁੰਦਾ ਹੈ ਕਿਡਨੀ। ਕਿਡਨੀ ਜਦੋਂ ਤੁਹਾਡੀ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦੀ ਤੇ ਉਦੋਂ ਇਨਫਲੇਮੇਸ਼ਨ, ਸੋਜ ਨਾਲ ਰਿਲੇਟਿਡ ਜਿਹੜੇ ਨੇ ਰੋਗ ਹੋਣੇ ਸ਼ੁਰੂ ਹੋ ਜਾਂਦੇ ਹਨ। ਬਾਡੀ ਜਿਹੜੀ ਉਹ ਸਟ੍ਰੈਸ 'ਚ ਆ ਜਾਂਦੀ ਹੈ। ਜਦੋਂ ਵੀ ਤੁਹਾਡੇ ਸਰੀਰ 'ਤੇ ਕਿਤੇ ਸੋਜ ਪੈਂਦੀ ਹੈ ਜਾਂ ਕਿਸੇ ਅੰਗ 'ਤੇ, ਪਰਟੀਕੂਲਰ ਅੰਗ 'ਤੇ ਸੋਜ ਪੈਂਦੀ ਹੈ ਤੇ ਉਹਦਾ ਸਿੱਧਾ ਸੰਬੰਧ ਤੁਹਾਡੀ ਕਿਡਨੀ ਦੇ ਨਾਲ ਹੈ। ਹੁਣ ਆਓ ਵੇਖਦੇ ਹਾਂ ਵੀ ਕਿਡਨੀ ਦਾ ਤੁਹਾਡੀ ਬਾਡੀ ਦੇ ਵਿੱਚ ਕੀ ਰੋਲ ਹੈ। ਕਿਡਨੀ ਦਾ ਕੰਮ ਹੈ ਤੁਹਾਡੀ ਬਾਡੀ ਦੇ ਵਿੱਚੋਂ ਟੌਕਸਿਨ ਨੂੰ ਰਿਲੀਜ਼ ਕਰਨਾ। ਕੰਟੀਨਿਊਸਲੀ ਜਦੋਂ ਅਸੀਂ ਕੋਈ ਵੀ ਚੀਜ਼ ਖਾਂਦੇ ਹਾਂ ਤੇ ਤੁਹਾਡੀ ਬਾਡੀ ਵੇਸਟ ਵੀ ਨਾਲ ਹੀ ਬਣਦਾ ਰਹਿੰਦਾ ਹੈ। ਫਿਰ ਕੀ ਹੁੰਦਾ ਹੈ, ਉਹ ਵੇਸਟ ਨੂੰ ਬਾਹਰ ਕੱਢਣ ਵਾਸਤੇ ਜਦੋਂ ਅਸੀਂ ਪਾਣੀ ਪੀਂਦੇ ਹਾਂ ਤੇ ਜਿਹੜੇ ਵੇਸਟ ਫਲੂਇਡ ਬਣਦੇ ਨੇ ਤੇ ਉਹਨੂੰ ਯੂਰਿਨ ਦੇ ਥਰੂ ਕਿਡਨੀ ਬਾਹਰ ਕੱਢ ਦਿੰਦੀ ਹੈ। ਪਰ ਜਦੋਂ ਇਹ ਕਿਡਨੀ ਸਹੀ ਫੰਕਸ਼ਨ ਨਹੀਂ ਕਰਦੀ ਤੇ ਇਹੋ ਹੀ ਵੇਸਟ ਜਦੋਂ ਸਾਡੀ ਬਾਡੀ ਦੇ ਅੰਦਰ ਰਹਿ ਜਾਂਦੇ ਨੇ ਤੇ ਇਹ ਪ੍ਰੋਬਲਮ ਦਾ ਕਾਰਨ ਬਣਦੇ ਨੇ। ਦੂਜਾ ਕੰਮ ਹੈ ਕਿਡਨੀ ਦਾ ਤੁਹਾਡੀ ਬਾਡੀ ਦੇ ਵਿੱਚ ਪਾਣੀ ਦੀ ਮਾਤਰਾ ਨੂੰ ਮੇਨਟੇਨ ਕਰਕੇ ਰੱਖਣਾ। ਮੰਨ ਲਓ ਤੁਹਾਡੀ ਬਾਡੀ ਦੇ ਵਿੱਚ ਪਾਣੀ ਦੀ ਮਾਤਰਾ ਘੱਟ ਹੈ ਤੇ ਤੁਹਾਨੂੰ ਤੇਹ ਲੱਗੇਗੀ ਤੇ ਤੁਸੀਂ ਪਾਣੀ ਪੀਓਗੇ। ਜੇ ਤੁਹਾਡੀ ਬਾਡੀ ਦੇ ਵਿੱਚ ਪਾਣੀ ਜ਼ਿਆਦਾ ਹੋ ਗਿਆ ਹੈ ਤੇ ਬਾਡੀ ਦੇ ਵਿੱਚੋਂ ਯੂਰਿਨ ਦੇ ਥਰੂ ਤੁਹਾਡਾ ਪਾਣੀ ਜਿਹੜਾ ਹੈ ਉਹ ਨਿਕਲ ਜਾਏਗਾ। ਕਿਡਨੀ ਦਾ ਅਗਲਾ ਫੰਕਸ਼ਨ ਹੈ ਤੁਹਾਡੀ ਬਾਡੀ ਦੇ ਵਿੱਚ ਬੋਨ ਹੈਲਥ ਨੂੰ ਬਣਾ ਕੇ ਰੱਖਣਾ, ਕਿਉਂਕਿ ਬੋਨ ਹੈਲਥ ਨੂੰ ਮੇਨਟੇਨ ਕਰਨ ਵਾਸਤੇ ਵਿਟਾਮਿਨ ਡੀ ਦੀ ਬਹੁਤ ਲੋੜ ਹੁੰਦੀ ਹੈ ਤੇ ਵਿਟਾਮਿਨ ਡੀ ਨੂੰ ਅਬਜ਼ੌਰਬ ਕਰਨ ਦਾ ਕੰਮ ਜਿਹੜਾ ਹੈ ਉਹ ਕਿਡਨੀ ਦਾ ਹੈ। ਕਿਡਨੀ ਦੇ ਫੰਕਸ਼ਨ ਸਮਝਣ ਤੋਂ ਬਾਅਦ ਹੁਣ ਅਸੀਂ ਇਹ ਸਮਝਦੇ ਹਾਂ ਵੀ ਕਿਡਨੀ ਦਾ ਤੇ ਸੋਜ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ ਤੇ ਕੀ ਰੁਕਾਵਟ ਪੈਂਦੀ ਹੈ ਕਿਡਨੀ ਦੇ ਵਿੱਚ ਜਦੋਂ ਸੋਜ ਪੈਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾ ਕਾਰਨ, ਜਦੋਂ ਅਸੀਂ ਬਿਨਾਂ ਲੋੜ ਤੋਂ ਪਾਣੀ ਪੀ ਲੈਂਦੇ ਹਾਂ। ਮੰਨ ਲਓ ਸਾਨੂੰ ਤੇਹ ਲੱਗੀ ਨਹੀਂ ਤੇ ਅਸੀਂ ਪਾਣੀ ਪੀ ਲਿਆ, ਤੇ ਕਿੱਥੇ ਸਾਡੀ ਪਾਣੀ ਦੀ ਇੱਕ ਗਲਾਸ ਦੀ ਕਪੈਸਿਟੀ ਸੀ, ਉਹਦੀ ਥਾਂ ਤੇ ਅਸੀਂ 3 ਜਾਂ 4 ਗਲਾਸ ਪਾਣੀ ਦੇ ਪੀ ਲਏ। ਬਿਨਾਂ ਤੇਹ ਤੋਂ ਜਦੋਂ ਅਸੀਂ ਪਾਣੀ ਪੀ ਲਿਆ ਤੇ ਉਹ ਪਾਣੀ ਸਾਡੀ ਕਿਡਨੀ ਨੇ ਫਿਲਟਰ ਨਹੀਂ ਕੀਤਾ ਤੇ ਉਹ ਜਿਹੜਾ ਵਾਧੂ ਪਾਣੀ ਸੀ ਉਹ ਸਾਡੀ ਬਾਡੀ ਦੇ ਵਿੱਚ ਇੱਧਰ ਉੱਧਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਔਰਗਨ ਤੇ ਇਫੈਕਟ ਕਰਦਾ ਹੈ, ਜਿਹਦੀ ਵਜ੍ਹਾ ਕਰਕੇ ਸਾਨੂੰ ਸੋਜ ਪੈਣੀ ਸ਼ੁਰੂ ਹੋ ਜਾਂਦੀ ਹੈ।
ਦੂਜਾ ਕਾਰਨ, ਆਪਣੀ ਲੋੜ ਤੋਂ ਘੱਟ ਪਾਣੀ ਪੀਣਾ। ਹੁਣ ਇਹ ਕਿਵੇਂ ਪਤਾ ਲੱਗੇ ਵੀ ਤੁਸੀਂ ਘੱਟ ਪਾਣੀ ਪੀਤਾ ਹੈ? ਤੁਸੀਂ ਬਾਰ-ਬਾਰ ਪਿਸ਼ਾਬ ਕਰਨ ਵਾਸਤੇ ਜਾ ਰਹੇ ਹੋ ਤੇ ਪਾਣੀ ਘੱਟ ਪੀ ਰਹੇ ਹੋ, ਤੁਹਾਡਾ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਏ, ਤੁਹਾਨੂੰ ਤੇਹ ਲੱਗਦੀ ਏ, ਪਰ ਤੁਸੀਂ ਆਪਣੇ ਕੰਮ 'ਚ ਇੰਨਾ ਬਿਜ਼ੀ ਹੋ ਵੀ ਤੁਹਾਨੂੰ ਤੇਹ ਦਾ ਪਤਾ ਹੀ ਨਹੀਂ ਲੱਗਦਾ। ਉਹਦੇ ਨਾਲ ਹੁੰਦਾ ਕੀ ਇਹ ਵੀ ਬਾਰ-ਬਾਰ ਯੂਰਿਨ ਪਾਸ ਕਰਨ ਵਾਸਤੇ ਜਿਹੜੇ ਅੰਦਰ ਤੁਹਾਡੀ ਬਾਡੀ ਦੇ ਵਿੱਚ ਜਿੰਨਾ ਫਲੂਇਡ ਸੀ, ਉਹ ਸਾਰਾ ਡਰੇਨ ਹੋ ਗਿਆ ਤੇ ਡੀਹਾਈਡਰੇਸ਼ਨ ਹੋਣ ਦੀ ਵਜ੍ਹਾ ਕਰਕੇ ਤੁਹਾਡੇ ਹਾਰਟ ਤੇ ਲੰਗਸ ਦੀ ਜਿਹੜੀ ਹੈ ਉਹ ਕਪੈਸਿਟੀ ਘੱਟ ਜਾਂਦੀ ਹੈ, ਜਿਹਦੀ ਵਜ੍ਹਾ ਕਰਕੇ ਤੁਹਾਨੂੰ ਸੋਜ ਪੈਣੀ ਸ਼ੁਰੂ ਹੋ ਜਾਂਦੀ ਹੈ। ਹੁਣ ਕਿਵੇਂ ਪਤਾ ਕਰੀਏ ਕਿ ਸੋਜ ਜ਼ਿਆਦਾ ਪਾਣੀ ਪੀਣ ਦੀ ਵਜ੍ਹਾ ਕਰਕੇ ਹੋਈ ਹੈ ਜਾਂ ਘੱਟ ਪਾਣੀ ਪੀਣ ਦੀ ਵਜ੍ਹਾ ਕਰਕੇ ਹੋਈ ਹੈ? ਜਿਹੜੀ ਸੋਜ ਜ਼ਿਆਦਾ ਪਾਣੀ ਪੀਣ ਦੀ ਵਜ੍ਹਾ ਕਰਕੇ ਹੋਈ ਹੁੰਦੀ ਹੈ, ਉਸ ਸੋਜ ਦੀ ਨਿਸ਼ਾਨੀ ਇਹ ਹੈ ਕਿ ਉਹ ਜਦੋਂ ਤੁਸੀਂ ਉਹਨੂੰ ਸਕਿਨ ਨੂੰ ਦੱਬੋਗੇ ਤਾਂ ਉੱਥੇ ਟੋਇਆ ਜਿਹਾ 1-2 ਸੈਕਿੰਡ ਵਾਸਤੇ ਬਣਿਆ ਰਹੇਗਾ। ਉਹਨੂੰ ਟੋਏ ਨੂੰ ਭਰਨ ਵਾਸਤੇ ਥੋੜ੍ਹਾ ਟਾਈਮ ਲੱਗੇਗਾ। ਦੂਜੇ ਨੰਬਰ 'ਤੇ ਜਿਹੜੀ ਘੱਟ ਪਾਣੀ ਪੀਣ ਦੀ ਵਜ੍ਹਾ ਕਰਕੇ ਸੋਜ ਹੁੰਦੀ ਹੈ, ਉਹਦੇ ਵਿੱਚ ਐਵੇਂ ਹੁੰਦਾ ਹੈ ਵੀ ਉਹ ਡਰਾਈਨੈਸ ਹੁੰਦੀ ਉਹਦੇ ਵਿੱਚ, ਕਦੀ ਕਦੀ ਲਾਲ ਥਾਂ ਵੀ ਹੋ ਜਾਂਦੀ ਹੈ ਅਤੇ ਕਦੀ ਕਦੀ ਤੁਹਾਡਾ ਖਾਰਿਸ਼ ਕਰਨ ਨੂੰ ਵੀ ਜੀਅ ਕਰਦਾ ਹੈ। ਤੀਜਾ ਕਾਰਨ, ਜਦੋਂ ਕਿਡਨੀ ਟੌਕਸਿਨ ਨੂੰ ਚੰਗੀ ਤਰ੍ਹਾਂ ਰਿਲੀਜ਼ ਨਹੀਂ ਕਰਦੀ ਅਤੇ ਯੂਰੀਆ ਅਤੇ ਸੋਡੀਅਮ ਨਾਂ ਦੇ ਜਿਹੜੇ ਟੌਕਸਿਨ ਨੇ ਤੁਹਾਡੀ ਬਾਡੀ ਦੇ ਵਿੱਚ ਜ਼ਿਆਦਾ ਮਾਤਰਾ ਵਿੱਚ ਹੋ ਜਾਂਦੇ ਨੇ, ਅਤੇ ਉਦੋਂ ਵੀ ਸੋਜ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਇਸ ਕਰਕੇ ਤੁਸੀਂ ਆਪਣੀ ਡਾਈਟ ਦੇ ਵਿੱਚ ਸਾਲਟ ਦੀ ਮਾਤਰਾ ਨੂੰ ਘਟਾਓ ਅਤੇ ਨਾਲ ਨਾਲ ਇਹ ਸ਼ੁਰੂ ਕਰੋ ਕਿ ਦੂਜੇ ਲੂਣ ਦੀ ਥਾਂ 'ਤੇ ਤੁਸੀਂ ਸੇਂਧਾ ਲੂਣ ਖਾਣਾ ਸ਼ੁਰੂ ਕਰੋ, ਜਿਹਨੂੰ ਹਿਮਾਲਿਅਨ ਸਾਲਟ ਜਾਂ ਪਾਕਿਸਤਾਨੀ ਲੂਣ ਵੀ ਕਹਿ ਦਿੱਤਾ ਜਾਂਦਾ ਹੈ। ਇਸ ਕਰਕੇ ਤੁਸੀਂ ਆਪਣੀ ਡਾਈਟ ਦੇ ਵਿੱਚ ਲੂਣ ਨੂੰ ਘਟਾਓ ਅਤੇ ਉਹਦੀ ਥਾਂ 'ਤੇ ਪਾਣੀ ਦੀ ਮਾਤਰਾ ਨੂੰ ਵਧਾਓ, ਤਾਂ ਜੋ ਤੁਹਾਡੀ ਬਾਡੀ ਦੇ ਵਿੱਚੋਂ ਇਨਫਲੇਮੇਸ਼ਨ ਘਟਣੀ ਸ਼ੁਰੂ ਹੋਵੇ। ਜਿੱਥੇ ਤੁਹਾਨੂੰ ਲੂਣ ਖਾਣ ਦੀ ਲੋੜ ਪਵੇ, ਉਹਦੀ ਥਾਂ 'ਤੇ ਤੁਸੀਂ ਸੇਂਧਾ ਲੂਣ ਦੀ ਵਰਤੋਂ ਕਰਨੀ ਸ਼ੁਰੂ ਕਰੋ, ਕਿਉਂਕਿ ਸੇਂਧਾ ਲੂਣ ਖਾਣ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਸੋਡੀਅਮ ਵਧਣ ਦੀ ਘੱਟ ਸੰਭਾਵਨਾ ਹੁੰਦੀ ਹੈ। ਇਸ ਸਾਰੀ ਵੀਡੀਓ ਦੇ ਵਿੱਚ ਅਸੀਂ ਅੱਜ ਇਹ ਸਮਝਿਆ ਕਿ ਸੋਜ ਪੈਣ ਦਾ ਮੇਨ ਕਾਰਨ ਜਿਹੜਾ ਹੈ ਉਹ ਕਿਡਨੀ ਹੈ। ਕਿਡਨੀ ਦੇ ਘੱਟ ਕੰਮ ਕਰਨ ਦੀ ਵਜ੍ਹਾ ਕਰਕੇ ਹੀ ਸਾਰੀਆਂ ਸੋਜ ਪੈਂਦੀਆਂ ਹਨ, ਭਾਵੇਂ ਉਹ ਮੂੰਹ ਦੀ ਸੋਜ ਹੈ, ਭਾਵੇਂ ਪੈਰਾਂ ਦੀ, ਭਾਵੇਂ ਹੱਥਾਂ ਦੀ। ਹੁਣ ਸਾਨੂੰ ਡਾਇਗਨੋਜ਼ ਆਪ ਨੂੰ ਕਰਨਾ ਪੈਣਾ ਹੈ ਕਿ ਸਾਡੀ ਸੋਜ ਜਿਹੜੀ ਹੈ ਉਹ ਕਿਡਨੀ ਦੇ ਕਿਹੜੇ ਕੰਮ ਨਾ ਕਰਨ ਦੀ ਵਜ੍ਹਾ ਕਰਕੇ ਪੈ ਰਹੀ ਹੈ। ਇਸ ਕਰਕੇ ਆਪਣੀ ਆਪਣੀ ਪ੍ਰੋਬਲਮ ਨੂੰ ਸਮਝੋ, ਡਾਇਗਨੋਜ਼ ਕਰੋ ਅਤੇ ਉਸ ਤਰੀਕੇ ਨੂੰ ਅਪਣਾਓ ਜਿਹੜੇ ਅਸੀਂ ਵੀਡੀਓ ਵਿੱਚ ਦੱਸੇ ਹਨ ਅਤੇ ਉਹਦਾ ਪੂਰਾ ਪੂਰਾ ਫਾਇਦਾ ਉਠਾਓ ਅਤੇ ਦੂਜਿਆਂ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਜਿਹੜੇ ਵਿਚਾਰੇ ਇਸ ਪ੍ਰੋਬਲਮ ਨਾਲ ਸਫਰ ਕਰ ਰਹੇ ਹਨ ਅਤੇ ਉਹਨਾਂ ਦਾ ਵੀ ਭਲਾ ਕਰੋ। Thank you so much.